ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ ਚੈਨਲ Rana Sandhu yaar punjabi, ਸਾਡਾ ਚੈਨਲ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਦੱਸਿਓ ਕਿਹੜਾ ਟੌਪਿਕ ਬੈਸਟ ਤੇ ਵਧੀਆ ਲੱਗਾ ਵਾ। ਤੇ ਜਿਵੇਂ ਤੁਹਾਨੂੰ ਪਤਾ, ਗਾਂਹ WhatsApp ਗਰੁੱਪਾਂ ਤੇ ਵੀ ਸ਼ੇਅਰ ਲਿੰਕ ਵੀ ਕਰ ਸਕਦੇ ਜੀ। ਦਾਸ ਤੁਹਾਡਾ ਛੋਟਾ ਵੀਰ 9 ਲੱਖੀ ਪੱਟੀ ਤੋਂ ਬਿਲੋਂਗ ਕਰਦਾ ਵਾ ਤੇ ਵੱਖ-ਵੱਖ ਟੌਪਿਕਾਂ, ਵਿਸ਼ਿਆਂ, ਮੁੱਦਿਆਂ ਬਾਰੇ ਆਪਾਂ ਗੱਲਬਾਤ ਚਰਚਾ ਡੇਲੀ ਕੋਈ ਕਰਦੇ ਰਹਿੰਦੇ। ਅੱਜ ਆਪਣਾ ਮੁੱਦਾ ਵੀ ਅੱਜ ਜਿੱਦਾਂ ਆਪਣੇ ਗੁਰਦੁਆਰੇ ਛੋਟੀਆਂ ਛੋਟੀਆਂ ਆਪਣੇ ਤੋਂ ਅਣਜਾਣ ਗਲਤੀਆਂ ਹੋ ਜਾਂਦੀਆਂ, ਉਸ ਬਾਰੇ ਆਪਾਂ ਥੋੜ੍ਹੀ ਜਿਹੀ ਖੁੱਲ੍ਹੀ ਗੱਲਬਾਤ ਕਰਾਂਗੇ, ਕਿਉਂਕਿ ਦਾਸ ਥੋੜ੍ਹੀ ਜਿਹੀ ਨੋਟਿਸ ਵੀ ਕਰਦਾ ਰਹਿੰਦਾ। ਜਿੱਦਾਂ ਹੁਣ ਆਪਾਂ ਗੁਰਦੁਆਰੇ ਜਾਂਦੇ ਹਾਂ, ਹੈ ਨਾ, ਮਤਲਬ ਪਹਿਲਾਂ ਤਾਂ ਆਪਾਂ ਪੈਰ ਸੁੱਚੇ ਕਰਦੇ, ਫਿਰ ਹੱਥ ਸੁੱਚੇ ਕਰਕੇ ਜਾ ਕੇ ਅਤੇ ਮਤਲਬ ਮੱਥਾ ਟੇਕ ਕੇ ਆਪਾਂ ਜਦੋਂ ਆਪਾਂ ਬਹਿੰਦੇ ਹਾਂ, ਜਦੋਂ ਆਪਣਾ ਗੁਟਕਾ ਸਾਹਿਬ ਹੱਥ 'ਚ ਹੁੰਦੇ ਆ, ਉਸ ਤੋਂ ਬਾਅਦ ਜਦੋਂ ਗੁਟਕਾ ਸਾਹਿਬ ਹੱਥ 'ਚ ਆਪਾਂ ਜਪਜੀ ਸਾਹਿਬ, ਸੁਖਮਨੀ ਸਾਹਿਬ ਪਾਠ ਕਰਦੇ ਹਾਂ, ਉਦੋਂ ਇੱਕ ਕਈ ਕਈ ਸੱਜਣ ਆਪਣੇ ਮੋਬਾਇਲ ਤੋਂ ਪਾਠ ਕਰਦੇ, ਕਿਉਂਕਿ ਜਿੰਨਾ ਆਨੰਦ ਗੁਟਕੇ ਸਾਹਿਬ ਤੋਂ ਆਉਣਾ, ਉਨਾ ਆਨੰਦ ਆਪਾਂ ਨੂੰ ਇਹ ਆਪਣੇ ਤੋਂ ਮੋਬਾਇਲ 'ਤੇ ਨਹੀਂ ਆਉਣਾ, ਕਿਉਂਕਿ ਮੈਸੇਜ ਆ ਜਾਣਾ, WhatsApp ਆ ਜਾਣਾ, ਫਿਰ ਕਿਉਂਕਿ ਉਂਗਲ ਵੱਜ ਜਾਣੀ, ਹੈ ਨਾ। ਇੱਕ ਇਹ ਆ ਵੀ ਗੁਟਕੇ ਸਾਹਿਬ ਤੋਂ ਵੱਧ ਤੋਂ ਵੱਧ ਪਾਠ ਕਰਿਆ ਕਰੋ। ਦੂਜੀ ਬੇਨਤੀ ਇਹ ਆ ਵੀ ਜਦੋਂ ਆਪਾਂ ਪਾਠ ਕਰਦੇ ਹਾਂ, ਅਰਦਾਸ, ਕੀਰਤਨ ਸੋਹਿਲਾ ਅਰਦਾਸ ਪੜ੍ਹਦੇ ਹਾਂ, ਉਦੋਂ ਜਦੋਂ ਆਪਾਂ ਇੱਕ ਹੱਥ ਥੱਲੇ ਲਾ ਲੈਂਦੇ ਹਾਂ ਅਤੇ ਇੱਕ ਹੱਥ ਤੋਂ ਆਪਾਂ ਗੁਟਕਾ ਫੜ ਕੇ ਇੱਕ ਹੱਥ ਥੱਲੇ ਲਾ ਲੈਂਦੇ ਹਾਂ, ਉਹ ਨਾ ਕਰਿਆ ਕਰੋ ਮੇਰੇ ਵੀਰ, ਕਿਉਂਕਿ ਮਹਾਰਾਜ ਦਾ ਗੁਟਕਾ ਸਾਹਿਬ ਹੁੰਦਾ, ਦੋਵੇਂ ਹੱਥ ਲਾ ਕੇ ਅਤੇ ਫਿਰ ਪਾਠ ਕਰਕੇ ਅਰਦਾਸ ਬੇਨਤੀ ਕੀਰਤਨ ਸੋਹਿਲਾ ਪਾਠ ਕਰਿਆ ਕਰੋ। ਅਤੇ ਦੂਜੀ ਇਹ ਮਤਲਬ ਜਿੱਦਾਂ ਹੁਣ ਆਪਣਾ ਕੀਰਤਨ ਦੀਵਾਨ ਜਿੱਦਾਂ ਲੱਗਿਆ ਹੁੰਦਾ ਵਾ, ਛੋਟੇ ਬੱਚਿਆਂ ਨੂੰ ਬੇਨਤੀ ਆ ਵੀ ਜਿੱਦਾਂ ਮਾਤਾ ਭੈਣਾਂ, ਦਾਦਾ ਨਾਨਾ ਨਾਨੀ ਨੂੰ ਬੇਨਤੀ ਆ ਵੀ ਉਹਨਾਂ ਨੂੰ ਗੁਬਾਰੇ ਨਾ ਲੈ ਕੇ ਦਿਆ ਕਰੋ। ਇਹ ਆ ਵੀ ਸਭ ਤੋਂ ਅੱਗੇ ਬਹਿਆ ਕਰੋ ਦੀਵਾਨ, ਜਿੱਥੇ ਢਾਡੀ, ਕਵੀਸ਼ਰੀ, ਕਥਾ ਕੀਰਤਨ ਲੱਗਦੇ, ਉਹਦੇ ਲਾਗੇ ਬਹੋ। ਆਪਾਂ ਗੁਰੂ ਦੇ ਲਾਗੇ ਜਿੰਨਾ ਲਾਗੇ ਬਵਾਂਗੇ, ਉਨੀ ਕਿਰਪਾ ਵੱਧ ਤੋਂ ਵੱਧ ਹੋਊਗੀ। ਅਤੇ ਹੁਣ ਵੇਖੋ, ਕਈ ਆਪਣੇ ਛੋਟੀਆਂ ਮਾਤਾ ਭੈਣਾਂ ਉਹਨਾਂ ਨੂੰ ਮੋਬਾਇਲ ਫੜਾ ਦਿੰਦੀਆਂ, PUBG ਹੋ ਗਿਆ, ਛੋਟਾ ਭੀਮ, ਚਲੋ ਵੀ ਉਹ ਆਪਣਾ ਮੋਬਾਇਲ 'ਚ ਇੱਦਾਂ ਨਾ ਕਰਿਆ ਕਰੋ। ਮੋਬਾਇਲ ਪਹਿਲੀ ਗੱਲ ਤਾਂ ਬਾਬਾ ਜੀ ਜਦੋਂ ਵੀ ਕਥਾ ਕੀਰਤਨ ਵਾਲੇ ਕਹਿੰਦੇ ਵੀ ਚੁੱਪ ਦਾ ਦਾਨ ਬਖਸ਼ੋ, ਅਤੇ ਬੀਬੀਆਂ ਪਿੱਛੇ ਪਿੱਛੇ ਹੋ ਕੇ ਅਤੇ ਢਾਣੀਆਂ ਸੱਸ ਦੀਆਂ, ਸਹੁਰੇ ਦੀਆਂ, ਹੈ ਨਾ, ਅਤੇ ਉਹਦੀ ਨੂੰਹ ਇੱਦਾਂ ਇੱਦਾਂ ਨਾ ਵੀਰ, ਚੁੱਪ ਦਾ ਦਾਨ ਬਖਸ਼ੇ। ਛੋਟੀਆਂ ਛੋਟੀਆਂ ਗਲਤੀਆਂ ਤਾਂ ਅਸੀਂ ਦੱਸ ਰਹੇ ਹਾਂ ਵੀ ਸੰਗਤ ਨੂੰ ਪਤਾ ਲੱਗੇ ਵੀ ਕੀ ਕੀ ਆਪਾਂ ਉੱਥੇ ਕਈ ਵਾਰੀ ਨੋਟਿਸ ਕਰਨਾ ਪੈਂਦਾ। ਹੁਣ ਬਾਬੇ ਉੱਥੇ ਚੁੱਪ ਦਾ ਦਾਨ ਕਹਿੰਦੇ ਅਤੇ ਬੀਬੀਆਂ ਅੱਜ ਇੱਕ ਇੱਕ ਆਪਣੇ ਬਜ਼ੁਰਗ ਏ, ਉਹ ਸਭ ਤੋਂ ਵਧੀਆ ਜਿਹੜੇ ਆਪਣੇ ਭਾਈ ਬੈਠੇ ਹੁੰਦੇ ਆ, ਉਹ ਸ਼ਾਂਤੀ ਬੈਠੇ। ਇੱਕ ਇਹ ਆ ਵੀ ਮੋਬਾਇਲ ਸਾਇਲੈਂਟ ਵਾਈਬ੍ਰੇਸ਼ਨ ਰੱਖਿਆ ਕਰੋ, ਜਦੋਂ ਵੀ ਗੁਰਦੁਆਰੇ ਜਾਣਾ ਨਾ, ਵਾਈਬ੍ਰੇਸ਼ਨ ਸਾਇਲੈਂਟ ਰੱਖਿਆ ਕਰੋ, ਕਿਉਂਕਿ ਰਾਤ ਨੂੰ ਫੋਨ ਚਲਾ ਲਿਆ ਕਰੋ। ਉੱਥੇ ਗੁਰੂ ਦੀ ਆਪਾਂ ਖੁਸ਼ੀ ਲੈਣ ਜਾਂਦੇ। ਹੁਣ ਮੋਬਾਇਲ ਕਈ ਵੇਖੀ ਨਾ ਬਜ਼ੁਰਗ ਭੈਣਾਂ ਮਤਲਬ ਹੈਲੋ ਉੱਚੀ ਸਾਰੀ, ਉਹ ਜਿਹੜਾ ਲਾਗੇ ਪਾਠ ਕਰਦਾ ਉਹਨੂੰ ਥੋੜ੍ਹੀ ਪ੍ਰੋਬਲਮ ਹੋ ਜਾਂਦੀ ਹੈ। ਇਸ ਕਰਕੇ ਇਹ ਛੋਟੀਆਂ ਛੋਟੀਆਂ ਜਿਹੜੀਆਂ ਆਪਾਂ ਗੱਲਾਂ ਕਰ ਰਹੇ ਹਾਂ, ਇਹ ਬੜੀਆਂ ਡੂੰਘੀਆਂ ਅਤੇ ਇਹ 'ਚ ਸੋਚ ਵਿਚਾਰ ਕਰਿਆ ਕਰੋ। ਦੂਜੇ ਪਾਸੇ ਜਦੋਂ ਆਪਾਂ ਲੰਗਰ ਪ੍ਰਸ਼ਾਦਾ ਪਾਣੀ, ਕੋਈ ਖੀਰ, ਚੌਲ, ਕੋਈ ਦਾਲ ਲੈਂਦੇ ਹਾਂ, ਉਨੀ ਚੀਜ਼ ਪਵਾਇਆ ਕਰੋ ਜਿੰਨੀ ਆਪਾਂ ਖਾ ਲੈਣੀ। ਆਪਾਂ ਨੂੰ ਜਿੱਦਾਂ ਪਤਾ ਹੁੰਦਾ ਨਾ ਵੀ ਇੰਨੀ ਦੂਰ ਜਾਣਾ, ਵੀ ਇੰਨਾ ਤੇਲ ਪਾਉਣਾ, ਇਸ ਕਰਕੇ ਕੋਈ ਜ਼ਿਆਦਾ ਜ਼ਿਆਦਾ ਚੀਜ਼ ਨਾ ਪਵਾਇਆ ਕਰੋ। ਜਦੋਂ ਭਾਂਡੇ ਮਾਂਜਦੇ, ਜੂਠੇ ਭਾਂਡੇ ਮਾਂਜਦੇ, ਉਹ ਫਿਰ ਵੱਧ ਜਾਂਦੀ ਚੀਜ਼, ਫਿਰ ਉਹ ਪਾਪਾਂ ਦਾ ਭਾਗੀਦਾਰ ਆਪਾਂ ਨਾ ਬਣਿਆ ਕਰੀਏ। ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ, ਹੁਣ ਵੇਖੋ ਚੌਲ ਰੋਟੀ ਉਨੀ ਲਿਆ ਕਰੋ, ਉਨਾ ਪਾਣੀ, ਉਨੀ ਸਬਜ਼ੀ ਲੈਣੀ, ਵੀ ਵੱਧ ਨਹੀਂ ਲੈਣੀ ਆਪਾਂ। ਇਸ ਕਰਕੇ ਬੇਨਤੀ ਸੰਗਤ ਨੂੰ ਮੇਰੀ ਇਹੋ ਹੁੰਦਾ ਵੀ ਚਲੋ ਚੰਗੀ ਸੋਚ, ਚੰਗੇ ਵਿਚਾਰ। ਦੂਜੀ ਜਦੋਂ ਆਪਣਾ ਢਾਡੀ ਕੀ ਕਥਾ ਕੀਰਤਨ ਵਾਲੇ ਲੱਗਦੇ ਆ ਵੀ ਆਪਾਂ ਯਾਰ ਪਰਚੀਆਂ ਉੱਥੋਂ ਨਾ ਲਿਆ ਕਰੀਏ ਗੋਲਕ। ਇਹ ਸਭ ਤੋਂ ਵੱਡੀ ਆਪਾਂ ਨੂੰ ਆਦਤ ਪਈ ਪੰਜਾਬੀ ਵੀਰਾਂ ਨੂੰ ਵੀ ਉੱਥੋਂ ਆਪਾਂ ਪੰਜਾਂ ਦਸਾਂ ਵਾਲੇ ਚੁੱਕ ਲੈਂਦੇ ਹਾਂ। ਉਹ ਫਿਰ ਧਿਆਨ ਭਟਕਦਾ, ਜਿਹੜਾ ਬੰਦਾ ਸੁਣਦਾ ਹੁੰਦਾ ਉਹਦਾ ਧਿਆਨ ਫਿਰ ਭਟਕਦਾ। ਇਸ ਕਰਕੇ ਬੇਨਤੀ ਹੈ ਵੀ ਘਰੋਂ ਪਰਚੀਆਂ ਘਰੋਂ ਲੈ ਕੇ ਜਾਇਆ ਕਰੋ, ਉੱਥੋਂ ਨਾ ਉਹ ਪਰਚੀਆਂ ਥੋੜ੍ਹਾ ਥੱਲੇ ਪੰਜਾਂ ਦਾ ਕਈਆਂ ਨੇ ਅਰਦਾਸ ਬੇਨਤੀ ਕਰਾਈ ਹੁੰਦੀ ਆ। ਇਸ ਕਰਕੇ ਬੇਨਤੀ ਆ ਵੀ ਉੱਥੋਂ ਇਹ ਚੀਜ਼ਾਂ ਨਿੱਕੀਆਂ ਨਿੱਕੀਆਂ ਜਿਹੜੀਆਂ ਮੈਂ ਦੱਸਣ ਦਿਆਂ ਵਾਂ, ਇਹ ਨੋਟਿਸ ਕਰੋ, ਅਗਾਂਹ WhatsApp 'ਤੇ ਲਿੰਕ ਸ਼ੇਅਰ ਕਰੋ ਵੀ ਇਹ ਕਿਉਂ ਗਲਤੀਆਂ ਹੁੰਦੀਆਂ ਆਪਣੇ ਤੋਂ। ਇਸ ਕਰਕੇ ਸਾਡੀ ਬੇਨਤੀ ਹੈ ਵੀ ਜਿੰਨਾ ਫੋਨ ਸਾਇਲੈਂਟ ਵਾਈਬ੍ਰੇਸ਼ਨ ਰੱਖੋ, ਚੁੱਪ ਦਾ ਦਾਨ ਬਖਸ਼ਿਆ ਕਰੋ ਦੀਵਾਨ ਹਾਲ 'ਚ। ਇਸ ਕਰਕੇ ਨਿੱਕੀਆਂ ਨਿੱਕੀਆਂ ਚੀਜ਼ਾਂ ਹੁਣ ਰਾਣੇ ਵੀਰ ਜੀ, ਇਹ ਮੈਂ ਜਿਹੜੀਆਂ ਗੱਲਾਂ ਕਰ ਰਿਹਾ ਵਾਂ, ਤੁਸੀਂ ਵੀ ਥੋੜ੍ਹਾ ਜਿਹਾ ਵਾਧਾ ਪਾਓ ਵੀ ਇਹ ਗੱਲਾਂ ਆਪਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ।
ਵੀਰ ਜੀ ਬਿਲਕੁਲ, ਬਹੁਤ ਧੰਨਵਾਦ ਕਰਦੇ ਹਾਂ ਸਾਰੇ ਹੀ ਵੀਰਾਂ ਦਾ, ਕਿਉਂਕਿ ਸਾਡਾ ਵੀਰ ਗੋਪੀ ਬਹੁਤ ਚੰਗੀ ਸਿੱਖਿਆ ਦਿੰਦਾ ਹੈ, ਸਮਾਜ ਦੇ ਵਿਸ਼ਿਆਂ 'ਤੇ, ਵੱਖ-ਵੱਖ ਵਿਸ਼ਿਆਂ 'ਤੇ ਬੋਲਦਾ ਹੈ। ਅਤੇ ਸਾਨੂੰ ਚਾਹੀਦਾ ਵੀ ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ, ਕੁਝ ਚੰਗੀਆਂ ਗੱਲਾਂ ਸਿੱਖ ਕੇ ਆਈਏ, ਚੰਗੇ ਕੰਮ ਕਰੀਏ, ਨਾ ਕਿ ਉੱਥੇ ਜਾ ਕੇ ਆਪਾਂ ਐਵੇਂ ਹੁੱਲੜਬਾਜ਼ੀ ਕਰੀ ਜਾਈਏ। ਸਗੋਂ ਨਿਮਰਤਾ ਨਾਲ ਜਾਈਏ, ਸੰਗਤ 'ਚ ਬਹੀਏ, ਨਾਮ ਜਪੀਏ, ਪ੍ਰਸ਼ਾਦਾ ਛਕੀਏ, ਬੱਚਿਆਂ ਨੂੰ ਵੀ ਡਾਂਟੀਏ ਜੇ ਉੱਥੇ ਸ਼ਰਾਰਤਾਂ ਕਰਦੇ ਆ, ਕਿਉਂਕਿ ਅੱਜ ਦੇ ਸਮੇਂ 'ਚ ਮਰਿਆਦਾ ਦਾ ਉਲੰਘਣਾ ਬਹੁਤ ਹੋ ਰਹੀ ਆ। ਸੋ ਮੇਰਾ ਵੀਰ ਗੁਰਪ੍ਰੀਤ ਸਿੰਘ ਗੋਪੀ ਬਹੁਤ ਵਧੀਆ ਕੰਮ ਕਰਦਾ ਹੈ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਇਹ ਤੋਂ ਕੁਝ ਚੰਗਾ ਸਿੱਖੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਆਪਣੇ ਰਾਣੇ ਵੀਰ ਨੇ ਕਿੱਡਾ ਵਧੀਆ ਸਮਝਾਇਆ ਵੀ ਇਹ ਮਰਿਆਦਾ ਹੁੰਦੀ, ਗੁਰੂ ਘਰੇ ਮਰਿਆਦਾ ਹੁੰਦੀ ਵੀ ਚੁੱਪ ਦਾ ਦਾਨ ਬਖਸ਼ੋ, ਮੋਬਾਇਲ ਸਾਇਲੈਂਟ ਰੱਖੋ ਹਨਾ। ਜੇ ਆਪਾਂ ਦੀਵਾਨ ਹਾਲ 'ਚ ਵੀ ਬਣੀ ਚੁੱਪ ਦਾ ਦਾਨ ਬਖਸ਼ੋ, ਕਿਉਂਕਿ ਆਪਾਂ ਗੁਰੂ ਘਰੋਂ ਖੁਸ਼ੀਆਂ ਲੈਣ ਜਾਂਦੇ, ਕੁਛ ਵਿਚਾਰ ਆਪਣੇ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ, ਸਿੱਖ ਇਤਿਹਾਸ ਬਾਰੇ ਆਪਾਂ ਜਾਣਕਾਰੀ ਲੈਣੀ। ਬਾਬਾ ਹੁਣ ਅਗਾਂਹ ਸਰਹੰਦ ਫਤਿਹਗੜ੍ਹ ਸਾਹਿਬ ਦੇ ਮੇਲੇ ਆ ਰਹੇ ਨੇ, ਬਾਬਾ ਜ਼ੋਰਾਵਰ ਫਤਿਹ ਸਿੰਘ, ਜੁਝਾਰ ਸਿੰਘ, ਬਾਬਾ ਅਜੀਤ ਸਿੰਘ, ਇਹੋ ਜਿਹੀਆਂ ਕਹਾਣੀਆਂ ਨਾਨੀਆਂ ਨੂੰ, ਦਾਦੀਆਂ ਨੂੰ, ਸਾਰਿਆਂ ਨੂੰ ਸੁਣਾਉਣੀਆਂ ਚਾਹੀਦੀਆਂ ਬੱਚਿਆਂ ਨੂੰ। ਅਗਾਂਹ ਹੁਣ ਵੇਖੋ ਆਪਣੇ ਪੋਹ ਮਾਘ ਦਾ ਆ ਰਹੇ ਨੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਉੱਥੇ ਜਿਹੜੀਆਂ ਨਿੱਕੀਆਂ ਨਿੱਕੀਆਂ ਆਪਾਂ ਜਿਹੜੀਆਂ ਗਲਤੀਆਂ ਕਰਦੇ, ਇਹਨਾਂ ਤੋਂ ਆਪਾਂ ਦੂਰ ਰਹੀਏ। ਉੱਥੇ ਬਸ ਚੁੱਪ ਅੱਖਾਂ ਬੰਦ ਕਰਕੇ ਸਮਾਧੀ ਲਾ ਲਿਆ ਕਰੋ। ਜਦੋਂ ਅੱਖਾਂ ਬੰਦ ਹੋ ਗਈਆਂ ਨਾ ਤੁਹਾਡੀਆਂ, 5 ਮਿੰਟ, 2 ਮਿੰਟ, 1 ਮਿੰਟ, ਜਿੰਨਾ ਵੀ ਟਾਈਮ ਆ ਨਾ, ਸਮਾਧੀ ਅੱਖਾਂ ਬੰਦ ਕਰਕੇ ਲਾ ਲਿਆ ਕਰੋ। ਕਿਉਂਕਿ ਫੋਨ ਪਹਿਲੀ ਗੱਲ ਘਰੋਂ ਹੀ ਸਾਇਲੈਂਟ ਲਾਓ ਜਾਂ ਵਾਈਬ੍ਰੇਸ਼ਨ ਲਾਓ, ਕਿਉਂਕਿ ਫੋਨ ਦਾ ਉੱਥੇ ਗੁਰਦੁਆਰੇ ਕੋਈ ਕੰਮ ਨਹੀਂ। ਉਹ ਵੇਖ ਲਓ ਗ੍ਰੰਥੀ ਸਿੰਘ ਜਿਹੜੇ ਕਥਾ ਕੀਰਤਨ ਵਾਲੇ ਕਿੰਨਾ ਬੋਲਦੇ ਆਪਾਂ ਨੂੰ, ਚੁੱਪ ਦਾ ਦਾਨ ਬਖਸ਼ੋ, ਬੀਬੀਆਂ ਭੈਣਾਂ ਨੂੰ ਆਂਦੇ, ਉਹ ਫਿਰ ਆਖ ਦਿੰਦੇ ਵੀ ਜਿੰਨਾ ਗੱਲਾਂ ਕਰਨੀਆਂ ਦੀਵਾਨ ਤੋਂ ਬਾਹਰ ਚੱਲ ਜਾਓ, ਫਿਰ ਚੰਗਾ ਥੋੜ੍ਹਾ ਲੱਗਦਾ ਹਨਾ। ਉਹ ਵੀ ਫਿਰ ਆਪਣੇ ਗੁਰੂ ਆਪਾਂ ਗ੍ਰੰਥ ਦੀ ਹਨਾ ਆਪਾਂ ਗੱਲਬਾਤ ਸੁਣੀਏ ਹਨਾ, ਕੀ ਉਹਨਾਂ ਇਤਿਹਾਸ ਦੱਸਣਾ ਹੁੰਦਾ ਆਪਣੇ ਆਪਣੇ ਬਾਰੇ, ਕੀ ਆਪਣੇ ਸਿੱਖ ਇਤਿਹਾਸ ਨੇ ਕੀਤਾ ਹਨਾ।
ਵੇਖੋ, ਮਹਾਰਾਜਾ ਰਣਜੀਤ ਸਿੰਘ 40 ਸਾਲ ਰਾਜ ਕਰ ਗਏ ਹਨਾ, ਉਹਨਾਂ ਬਾਰੇ ਵੀ ਆਪਾਂ ਵੱਖਰਾ ਇਹ ਟੌਪਿਕ ਬਣਾਵਾਂਗੇ, ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਰਾਜ ਕਿਵੇਂ ਕੀਤਾ, ਸਾਡਾ ਰਾਜ ਕਿਵੇਂ ਗਿਆ। ਤੇ ਅੱਜ ਆਪਣਾ ਇਹੋ ਟੌਪਿਕ ਵੀ ਜਿਹੜੀਆਂ ਆਪਾਂ ਗੁਰੂ ਘਰੇ ਥੋੜ੍ਹੀਆਂ ਮਰਿਆਦਾ ਹੁੰਦੀਆਂ ਵਾ, ਥੋੜ੍ਹੀਆਂ ਥੋੜ੍ਹੀਆਂ ਆਪਣੇ ਅਣਜਾਣੇ 'ਚ ਗਲਤੀਆਂ ਹੋ ਜਾਂਦੀਆਂ। ਚਲੋ ਗੁਰੂ ਗ੍ਰੰਥ ਸਾਹਿਬ ਸਾਡਾ ਮਾਂ ਪਿਓ ਵਾ, ਰੱਬ ਆ, ਚਲੋ ਭੁੱਲਣ ਯੋਗ ਆ, ਪਰ ਇਹ ਚੀਜ਼ਾਂ ਥੋੜ੍ਹਾ ਧਿਆਨ ਰੱਖਿਆ ਕਰੋ। ਫੋਨ ਦਾ ਹੋ ਗਿਆ, ਜਾਂ ਜਦੋਂ ਆਪਾਂ ਰੋਟੀ ਪ੍ਰਸ਼ਾਦਾ ਪਾਣੀ ਛਕਣਾ, ਓਨਾ ਹੀ ਛਕੋ ਜਿੰਨਾ ਆਪਾਂ ਖਾ ਲੈਣਾ, ਵੱਧ ਨਾ ਛਕੋ, ਫਿਰ ਜੂਠ ਜਾਂਦੀ ਆ। ਫਿਰ ਉਹ ਕਈ ਵਾਰੀ ਹਾਂ ਅਸੀਂ ਅਰਦਾਸ ਹਾਜ਼ਰੇ ਲਵਾਉਣ ਜਾਂਦੇ ਉੱਥੇ ਆਪਾਂ, ਤੇ ਉਹ ਫਿਰ ਆਪਾਂ ਖੁਸ਼ੀਆਂ ਤੋਂ ਵਾਂਝੇ ਨੇ। ਇਸ ਕਰਕੇ ਵੇਖ ਲਓ ਸਾਰੇ ਕਥਾ ਕੀਰਤਨ ਵਾਲੇ ਢਾਡੀ ਇਹੋ ਆਂਦੇ, ਚੁੱਪ ਦਾ ਦਾਨ ਬਖਸ਼ੋ, ਇੱਕ ਪਰਚੀਆਂ ਨਾ ਲਿਆ ਕਰੋ। ਇਹ ਸਭ ਤੋਂ ਵੱਡੀ ਆਪਾਂ ਨੂੰ ਜਿੱਥੇ ਚੱਲ ਜਾਈਏ ਉੱਥੋਂ ਪਰਚੀਆਂ ਪੰਜਾਂ ਪੰਜਾਂ ਦਸਾਂ ਦਸਾਂ ਵਾਲੇ ਆਪਾਂ ਗੋਲਕ 'ਚ, ਉਹ ਕਥਾ ਕੀਰਤਨ ਵਾਲੇ ਢਾਡੀਆਂ ਵਾਲਾ ਉਹਨਾਂ ਸੁਣਾਉਣਾ ਹੁੰਦਾ ਵਾ, ਉਹਨਾਂ ਦਾ ਵੀ ਧਿਆਨ ਭਟਕਦਾ ਤੇ ਆਪਣਾ ਧਿਆਨ ਵੀ ਭਟਕਦਾ। ਵੇਖੋ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ। ਹੁਣ ਸਰੋਵਰ 'ਚ ਬੰਦੇ ਇਸ਼ਨਾਨ ਕਰੀਦਾ ਹਨਾ, ਸਰੋਵਰ 'ਚ ਵੀ ਇਸ਼ਨਾਨ ਕਰਿਆ ਕਰੋ, ਗੁਰੂ ਘਰ ਦੀ ਮਰਿਆਦਾ ਵਾ, ਜਿੱਦਾਂ ਮੱਸਿਆ ਹੋ ਗਈ, ਆਪਣੇ ਪਹੂਵਿੰਡ ਹੋ ਗਿਆ, ਟਾਹਲਾ ਸਾਹਿਬ, ਚੁਪਹਿਰੇ ਕੱਟਿਆ ਕਰੋ ਵੀਰ ਜੀ, ਬਾਬਾ ਦੀਪ ਸਿੰਘ ਦੇ ਚੁਪਹਿਰੇ। ਵੇਖੋ ਲੋਕਾਂ ਦੇ ਵੀਜ਼ੇ ਲੱਗਦੇ ਹਨਾ, ਲੋਕਾਂ ਦੀਆਂ PR ਹੁੰਦੀ, ਲੋਕਾਂ ਦੇ ਘਰ ਬਣਦੇ, ਕਈਆਂ ਦੇ ਕੇਸ ਤੋਂ ਬਰੀ ਹੋ ਜਾਂਦੇ। ਇਹ ਬੜੀਆਂ ਵਧੀਆ ਹੁੰਦੀਆਂ ਜਿਨ੍ਹਾਂ ਨਾਲ ਹੁਣ ਵੇਖੋ ਮੇਰੇ ਨਾਲ ਮੇਰਾ ਵੀਜ਼ਾ ਲੱਗਾ, ਮੈਨੂੰ PR ਮਿਲੀ, ਮੈਂ 10 ਨੂੰ ਜੋੜਨਾ, ਜਿਹਨੇ 10 ਉਹਨਾਂ ਨੇ 100 ਨੂੰ ਜੋੜਨਾ, ਇੱਦਾਂ ਇਹ ਚੱਕਰ ਹੁੰਦਾ ਵਾ। ਤਾਂ ਹੁਣ ਵੇਖੋ ਦਾਤਰੀ ਦੇ ਇੱਕ ਬੰਦੇ ਦੰਦੇ ਹੁੰਦੇ ਆ, ਤੇ ਅੱਜ ਕੱਲ੍ਹ ਜਿਹੜੀ ਪਬਲਿਕ ਲੋਕਾਂ ਨੂੰ ਦੋਵੇਂ ਬੰਦੇ ਦੰਦੇ, ਉਹਨਾਂ ਚੰਗੇ ਨੂੰ ਮਾੜਾ ਤੇ ਮਾੜੇ ਨੂੰ ਚੰਗੇ ਕਹਿਣਾ। ਇਸ ਕਰਕੇ ਸਾਡੀ ਬੇਨਤੀ ਸੀ ਵੀ ਇਹ ਥੋੜ੍ਹੀਆਂ ਗੁਰੂ ਘਰ ਦੀਆਂ ਮਰਿਆਦਾ ਬਾਰੇ ਧਿਆਨ ਰੱਖਿਆ ਜਾਵੇ। ਕੋਈ ਸ਼ਬਦ ਅਣਜਾਣੇ 'ਚ ਵੱਧ ਘੱਟ ਬੋਲਿਆ ਗਿਆ, ਉਹ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ।